ਸਾਇੰਦਰ ਸਿੰਘ ਹੈ ਸੰਤਪੁਰੰਤਾ ਸਿੰਘ ਆਪਣੀ ਤਕਰੀਬਨ ਤਿੰਨ ਕਿਲੇ ਕਣਕ ਸੀਗੀ ਉਹ ਚੋਂ ਕੋਈ ਅੱਧਾ ਕਿਲਾ ਪਹਾਵਾ ਬਚੀ ਹੋਵੇ ਨਹੀਂ ਸਾਰੀ ਅੱਗ ਦੀ ਪੀੜ ਚ ਆ ਗਈ ਕਾਰਨ ਕੀ ਹੈ ਹਾਂਜੀ ਕਾਰਨ ਇਹ ਕਾਰਨ ਤਾਂ ਨਹੀਂ ਕੋਈ ਕਹਿ ਸਕਦੇ ਜਿ ਹੌਲੀ ਹੌਲੀ ਪਤਾ ਲੱਗੂਗਾ ਜੀ ਨਾਲ ਇੱਕ ਗਵੰਡੀ ਦੀ ਪ੍ਰਗਟ ਸਿੰਘ ਸੰਭਾਗ ਸਿੰਘ ਇੱਕ ਹੈਗਾ ਜੀ ਗੁਰਪ੍ਰੀਤ ਸਿੰਘ ਤਨਖ ਜਗਰਾਜ ਸਿੰਘ ਉਹਦੀ ਕਰਨ ਕਈ ਨਾਲ ਤੇ ਕੁਛ ਰੱਖ ਜਾਂਦਾ ਰਖਵਾ ਕੇ ਅਜੇ ਤੱਕ ਕੋਈ ਪਤਾ ਨਹੀਂ ਲੱਗਦਾ ਕਿ ਰਖਵਾ ਕਾਫੀ ਜਾਨੀ ਜਾਨੀ ਹੈ ਜੇ ਜਾਨੀ ਚਾਏ ਤਾਂ ਪਤਾ ਲੱਗੂਗਾ ਤੇ ਆਪਣੇ ਇਧਰ ਗਾਂ ਵੇਖਿਆ ਕਿ ਰਨ ਨੁਕਸਾਨ ਆ ਕੇ ਕਿੰਨਾ ਹੋਇਆ ਇਹ ਤੁਰੇ ਤੁਰੇ ਆਇਆ ਇਸ ਬਾਦ ਸੀਗੇ ਸਾਨੂੰ ਪਤਾ ਲੱਗਿਆ ਮੰਗ ਕੀ ਕਰਦੇ ਪ੍ਰਸ਼ਾਸਨ ਇਹ ਤਾਂ ਮੁਆਵਜ਼ੇ ਦੀ ਮੰਗ ਕਰਦੇ ਆਂ ਜੋ ਬੰਦਾ ਇਹਦਾ ਉਹ ਰਕਮ ਦਿੱਤੀ ਜਾਵੇ ਮੇਰਾ ਸੁਖਦੀਪ ਸਿੰਘ ਸਾਨੂੰ ਜਿਸ ਕਰਕੇ ਪਿੰਡ ਹਰਾਜ ਆ ਜੀ ਮੇਰਾ ਨਾਮ ਮੇਰਾ ਅੱਗ ਮੇਰੇ ਵੇਂਦੇ-ਵੇਂਦੇ ਲੱਗ ਗਈ ਜੀ ਖੇਤ ਆਇਆ ਸੀ ਜ ਮੈਂ ਮਸ਼ੀਨ ਦਾ ਪਤਾ ਲੈਣ ਗਿਆ ਸੀ ਜੀ ਮੇਰੇ ਵੇਂਦੇ-ਵੇਂਦੇ ਇੱਥੇ ਜੀ ਕੋਈ ਸੀਗਾ ਕੋਈ ਸ਼ਰਾਬਤੀਆਂ ਸੇ ਜੀਆ ਕੋਈ ਸ਼ਰਾਬ ਦੀ ਬੋਤਲ ਪਈ ਸੀ ਕੋਈ ਬੀੜੀ ਸੱਟ ਗਿਆ ਪਹਿਲਾਂ ਤਾਂ ਮੈਂ ਹੱਥੀ ਬੋਹ ਬੁਝਾਈ ਬਾਹ ਮੇਰੀ ਮੱਤ ਗਈ ਸਾਦੀ ਮੇਰਾ ਮਰ ਕੰਨ ਮੱਝ ਗਿਆ ਸਾਰਾ ਘਰ ਮੇਰੇ ਪਾਸ ਜਿਕੇ ਜਾ ਕੇ ਟਰੈਕਟਰ ਕਰੋ ਲਿਆ ਕੇ ਤਵਾਂ ਮਗਰ ਪਾ ਕੇ ਬਾਈ ਜੰਨੀ ਚੁੱਕ ਕੇ ਬਹੁਤ ਹਲਕੀ ਜੰਨੀ ਫਿਰ ਜ ਮੇਰੀ ਆਪ ਦੀ ਗੱਲੇ ਦੀ 2 ਕਿੱਲੇ ਮੱਚੀ ਹੈ ਮੇਰੇ ਹੋਰ ਭਰਾ ਸੀ ਕਿ ਮੇਰੇ ਅੱਗੇ ਸਾਰੇ ਜਿਨ੍ਹਾਂ ਦੇ 2-2 3 3 ਕਿੱਲੇ 4 4 ਕਿੱਲੇ ਹਰੇਕ ਘਰ ਦੇ ਮੱਚ ਗਏ ਜੀ ਤਕਰੀਬਨ ਇਹ ਮੇਰੇ ਦਾ ਨਾਲ ਜੀ ਬਾਲਾ ਨਹੀਂ ਤਾਂ 60 ਤੋਂ 70 ਕਿੱਲੇ ਕਣਕ ਮੱਚ ਗਈ ਮੰਗ ਕੀ ਜਾਵੇ ਸਰਕਾਰ ਤੋਂ ਮੰਗ ਕਰਦੇ ਜੀ ਬਸ ਸਾਨੂੰ ਇਨਸਾਫ ਮਿਲੇ ਜੀ ਜਿਹੜੇ ਨੇ ਸਾਡੇ ਕਿਨਾਂ ਗਲਤ ਖਰਾਬ ਕੀਤੀ ਜੀ ਨੇ ਬਲਵਿੰਦਰ ਸਿੰਘ ਜੀ ਜਿਹੜਾ ਨੁਕਸਾਨ ਹੋਇਆ ਮੇਰਾ 2 ਕਿੱਲੇ ਨਸਾਨ ਹੋਇਆ ਜੀ ਤਾਂ ਇਹ ਵੀ ਗੀੜੀ ਫੂੜੀ ਕੀਤੀ ਸੋਨ ਦਾ ਸ਼ਾਇਦ ਇਹ ਉਹ ਤੋਂ ਵੱਡੀ ਹੈ ਜੀ ਸਾਡੇ ਪਿੰਡ ਦੇ 20 25 ਕਿੱਲੇ ਸਾਡੇ ਪਿੰਡ ਦੇ ਹੋਣਗੇ ਜੀ ਨਾ ਸੁੱਕਦਾ ਰੱਖਵਾ ਬੱਚਾ 77 ਕਿੱਲੇ ਨਹੀਂ ਇਢਟਦੇ ਹੋ ਗਏ ਨਸਾਨ ਵੇ ਮਾ 100 ਰੁਪਏ ਜਾਈ ਬਈ ਜੰਮੀਏ ਪੂਰੇ ਨਾ ਆਂਦੇ ਨੇ